ਹਰਿਆਵਲ ਤੀਜ। ਉਦੋਂ ਕੋਈ ਦੇਸੀ ਜਾਂ ਕੋਈ ਅੰਗਰੇਜ਼ੀ ਮਹੀਨੇ ਨਹੀਂ ਹੁੰਦੇ ਸੀ। ਕੋਈ 31 ਦਾ, ਕੋਈ 30 ਦਾ, ਕੋਈ ਮੱਸਿਆ ਦਾ, ਕੋਈ ਪੁੰਨਿਆ ਦਾ, ਇਹੋ ਜਿਹਾ ਕੁਛ ਨਹੀਂ ਸੀਗਾ। ਜਿਹੜੇ ਮਹੀਨੇ ਦੇ ਵਿੱਚ ਮੀਂਹ ਜ਼ਿਆਦਾ ਆਉਂਦੇ ਸੀ, ਹਰਿਆਲੀ ਜ਼ਿਆਦਾ ਹੋ ਜਾਂਦੀ ਸੀ, ਮੌਸਮ ਸੋਹਣਾ ਹੁੰਦਾ ਸੀ, ਹੈ ਨਾ? ਮੋਰ ਪੈਲਾਂ ਪਾਉਂਦੇ ਸੀ ਤੇ ਆਪਣੀਆਂ ਕੁੜੀਆਂ ਚਿੜੀਆਂ ਨੂੰ ਵੀ ਹੁੰਦਾ ਸੀ ਵੀ ਅਸੀਂ ਵੀ ਕੁਛ ਨਾ ਕੁਛ ਵਧੀਆ ਆਪਦਾ ਇੰਜੋਏ ਕਰੀਏ। ਤੇ ਪਰ ਕਥਾਵਾਂ ਦੇ ਅਨੁਸਾਰ ਵੀ ਮਾਤਾ ਪਾਰਵਤੀ ਨੇ ਸ਼ਿਵ ਜੀ ਦੀ ਪ੍ਰਾਪਤੀ ਕਰਨ ਲਈ ਇਹ ਦਿਨ ਵਰਤ, ਹਰਿਆਵਲ ਤੀਜ ਵਾਲੇ ਦਿਨ ਵਰਤ ਰੱਖਿਆ ਸੀ, ਤਾਂ ਇਹ ਤਿਉਹਾਰ ਮਨਾਇਆ ਜਾਂਦਾ ਹੈ ਹਰਿਆਵਲ ਤੀਜ ਦਾ। ਆਪਣੇ ਪਿੰਡਾਂ ਦੇ ਵਿੱਚ ਕੁੜੀਆਂ ਜਦੋਂ ਵਿਆਹ ਹੋ ਜਾਂਦਾ ਹੈ, ਉਸ ਤੋਂ ਬਾਅਦ ਸਾਉਣ ਦਾ ਮਹੀਨੇ ਵਿੱਚ ਤੀਆਂ ਦਾ ਤਿਉਹਾਰ ਮਨਾਉਣ ਵਾਸਤੇ ਪੇਕੇ ਆਉਂਦੀਆਂ। ਤੇ ਕਹਾਵਤ ਵੀ ਬਣੀ ਹੈ ਵੀ ਸਾਉਣ ਵੀਰ ਇਕੱਠੀਆਂ ਕਰੇ, ਭਾਦੋ ਚੰਦਰੀ ਵਿਛੋੜੇ ਪਾਵੇ, ਹੈ ਨਾ? ਵੀ ਰੱਖੜੀ ਬੰਨ੍ਹ ਕੇ ਉਸ ਤੋਂ ਬਾਅਦ ਆਪਣੇ ਸਹੁਰਿਆਂ ਦੇ ਘਰੇ ਕੁੜੀਆਂ ਚਲੀਆਂ ਜਾਂਦੀਆਂ। ਤੇ ਪਿੱਛੇ ਜਿਹੇ ਇਹ ਤਿਉਹਾਰ ਬਹੁਤ ਜ਼ਿਆਦਾ ਹੀ ਮਤਲਬ ਕਿ ਅਲੋਪ ਹੋ ਗਏ ਸੀ। ਜਿਹੜੇ ਲਾਸਟ 10 ਤੋਂ 15 ਸਾਲ ਸੀ, ਇਹ ਤਿਉਹਾਰ ਸ਼ਹਿਰਾਂ ਵਿੱਚ ਤਾਂ ਬਿਲਕੁਲ ਅਲੋਪ ਹੋ ਗਏ ਸੀ। ਸ਼ਾਇਦ ਪਿੰਡਾਂ ਵਿੱਚ ਮਾੜੀਆਂ ਮੋਟੀਆਂ ਤੀਆਂ ਲੱਗਦੀਆਂ ਸੀ, ਪਰ ਸਾਡੇ ਵੇਲਿਆਂ 'ਚ ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਬਹੁਤ ਤੀਆਂ ਭਰਦੀਆਂ ਸੀ। ਕਹਿੰਦੇ ਸੀ ਵੀ ਤੀਆਂ ਤਾਂ ਪੂਰੀਆਂ ਭਰੀਆਂ ਹੋਈਆਂ। ਉਹਦਾ ਮਤਲਬ ਸੀ ਵੀ ਬਹੁਤ ਇਕੱਠ ਹੁੰਦਾ ਸੀਗਾ, ਹੈ ਨਾ? ਪਰ ਹੁਣ ਸੋਸ਼ਲ ਮੀਡੀਆ ਨੇ, ਕੁਛ ਕੁੜੀਆਂ ਦੀ ਕੋਲੈਬੋਰੇਸ਼ਨ ਨੇ, ਕੁਛ ਕੁੜੀਆਂ ਦੀਆਂ ਕਿੱਟੀਆਂ, ਹੋਰ ਕਲੱਬ ਵਗੈਰਾ ਬਣ ਗਏ ਸ਼ਹਿਰਾਂ ਵਿੱਚ ਵੀ, ਤੇ ਇਹ ਤਿਉਹਾਰ ਹੁਣ ਲਗਾਤਾਰ 15-15 ਦਿਨ ਹੀ ਚੱਲਦਾ ਹੈ। ਮੈਨੂੰ ਲੱਗਦਾ ਹੈ ਜਦੋਂ ਦੀਆਂ ਤੀਆਂ ਸ਼ੁਰੂ ਹੋਈਆਂ, ਮੈਂ ਕੋਈ ਇਹੋ ਜਿਹਾ ਦਿਨ ਨਹੀਂ ਵੀ ਤੀਆਂ ਦੇ ਫੰਕਸ਼ਨ ਤੇ ਨਾ ਗਈ ਹੋਵਾਂ, ਹੈ ਨਾ? ਤੇ ਹੁਣ ਹੋਰ ਵੀ ਵੱਧ ਚੜ੍ਹ ਕੇ ਮਨਾਉਂਦੇ ਆ, ਪਹਿਲਾਂ ਨਾਲੋਂ ਵੀ ਬਹੁਤ ਵੱਧ ਚੜ੍ਹ ਕੇ ਮਨਾਉਂਦੇ ਆ। ਮੈਨੂੰ ਅੱਜ ਬਹੁਤ ਖੁਸ਼ੀ ਹੋਈ ਵੀ ਸਾਡੇ ਨੰਨੇ ਮੁੰਨੇ ਬੱਚਿਆਂ ਨੇ ਇੰਨੀ ਵਧੀਆ ਪਰਫਾਰਮੈਂਸ ਕੀਤੀ। ਸਾਡੇ ਸਾਰੇ ਸਟਾਫ ਨੇ ਬਹੁਤ ਮਿਹਨਤ ਨਾਲ ਬੱਚਿਆਂ ਨੂੰ ਤਿਆਰੀ ਕਰਾਈ ਤੇ ਆਪਣੇ ਸਕੂਲ ਦੇ ਛੋਟੇ ਜਿਹੇ ਸਹਿਯੋਗ ਦੇ ਨਾਲ ਤੁਸੀਂ ਸਾਰੀਆਂ ਮਦਰਸ ਨੇ ਵੀ ਬਹੁਤ ਇੰਜੋਏ ਕੀਤਾ, ਹੈ ਨਾ? ਤੇ ਕਰ ਰਹੇ ਹੋ ਨਾ ਇੰਜੋਏ? ਤੇ ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਹੈ।